ਦੀ ਜਿਹੜੀ ਲੋਕਤੰਤਰ ਆ, ਉਹ ਤੇ ਬਹੁਤ ਵੱਡਾ ਇੱਕ ਧੱਬਾ ਵਾ। ਦੇ ਉੱਤੇ ਤੁਸੀਂ ਇਸ ਤਰ੍ਹਾਂ ਦਾ ਹਮਲਾ ਕਰੋਗੇ, ਉਹ ਵੀ ਹਮਲਾ ਕੋਈ ਡਾਂਗਾ ਸੋਟੀਆਂ ਨਾਲ ਨਹੀਂ ਆ, ਉਹ ਵੀ ਹਮਲਾ ਦੇਸ਼ ਦੀ ਬਾਰਡਰ ਤੇ ਖੜੇ ਟੈਂਕ ਤੇ ਤੋਪ ਜਿਹੜੇ ਲਿਆ ਕੇ ਚਾੜ ਕੇ ਤੁਸੀਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰੋਗੇ। ਇੱਕ ਮਾਨਸਿਕਤਾ ਵਾ, ਸਿੱਖ ਕਿਸੇ ਦੇ ਜ਼ੁਲਮ ਨਹੀਂ ਕਰਦਾ, ਸਿੱਖ ਵਿਸ਼ੇਸ਼ ਕਰਕੇ ਕਿਸੇ ਧਰਮ ਦੇ ਖਿਲਾਫ ਨਹੀਂ ਲੜਦਾ, ਸਿੱਖ ਕਿਸੇ ਦੇ ਰੱਬ ਦਾ, ਕਿਸੇ ਵੀ ਰੱਬ ਦੇ ਮੰਦਰ ਨੂੰ ਢਾਉਂਦਾ ਨਹੀਂ। ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਇਹ ਜਿਹੜਾ ਦਰਬਾਰ ਸਾਹਿਬ ਆ, ਇੱਕ ਵੱਖਰੇ ਦੇਸ਼ ਵਾਂਗ ਸੀ, ਇੱਥੇ ਨਾ ਕੋਈ ਆ ਸਕਦਾ ਸੀ, ਨਾ ਕੋਈ ਜਾ ਸਕਦਾ ਸੀ। ਸੋ ਇਹਦੇ ਤੇ ਇੱਥੇ ਟੈਂਕ ਤੇ ਤੋਪ ਚਾੜ ਕੇ ਲੜਾਈ ਕਰਨੀ, ਢਾਉਣਾ, ਇਹਦਾ ਆਪਣੇ ਆਪ ਦੇ ਵਿੱਚ ਬਹੁਤ ਮਾੜਾ ਮੰਜ਼ਰ ਸੀਗਾ। ਗੋਲੀਆਂ ਦੀ ਤਾਂ ਹਨੇਰੀ ਵਵਾਈ, ਬੰਬ ਚੱਲੇ, ਸਭ ਕੁਝ ਹੋਇਆ। ਮਾਨਸਿਕਤਾ ਸੀ ਜਿਹਨੇ ਇਹ ਸੋਚਿਆ ਕਿ ਸ਼ਾਇਦ ਸਿੱਖਾਂ ਦੇ ਅਕਾਲ ਤਖਤ ਨੂੰ ਢਾਹ ਕੇ ਅਸੀਂ ਸਿੱਖਾਂ ਦੇ ਸਿਧਾਂਤ ਨੂੰ ਖਤਮ ਕਰ ਦਿਆਂਗੇ, ਪਰ ਇਹ ਚੀਜ਼ ਤੇ ਬੈਠੇ ਆ, ਜਿਹੜਾ ਤਣਾ ਵਾ ਉਸ ਤਣੇ ਨੂੰ ਵੱਢ ਰਹੇ, ਉਸ ਨੂੰ ਵੱਢਣ ਦੇ ਨਾਲ ਦੇਸ਼ ਨੂੰ ਆਉਣ ਵਾਲੇ ਸਮੇਂ 'ਚ ਖਤਰਾ ਪੈਦਾ ਹੋਊਗਾ। ਜਿਨ੍ਹਾਂ ਨੇ
ਜੂਨ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਅੱਜ ਸ਼ਹੀਦੀ ਗੈਲਰੀ ਜੋ ਹੈ ਸ- ਬਣਾਈ ਗਈ ਹੈ, ਜੋ ਸਥਾਪਿਤ ਕੀਤੀ ਗਈ ਹੈ। ਤਾਂ ਇਸ ਮੌਕੇ ਸਾਡੇ ਨਾਲ ਮੌਜੂਦ ਹੈਗੇ ਨੇ Gurcharan Singh Grewal ਜੀ, ਤਾਂ ਉਹਨਾਂ ਨਾਲ ਗੱਲ ਵੀ ਕਰਾਂਗੇ। ਤਾਂ ਗਰੇਵਾਲ ਸਾਹਿਬ, ਕਾਫੀ ਸਮੇਂ ਤੋਂ ਅ, ਸਿੱਖ ਕੌਮ ਦੀ ਇੱਕ ਬੜੀ ਵੱਡੀ ਮੰਗ ਸੀਗੀ ਕਿ ਇੱਕ ਗੈਲਰੀ ਜਿਹੜੀ ਤਿਆਰ ਕੀਤੀ ਜਾਵੇ, ਤਾਂ ਅੱਜ ਉਸ ਗੈਲਰੀ ਦੇ ਵਿੱਚ ਉਸ ਦਾ ਉਦਘਾਟਨ ਹੋਇਆ, ਤਾਂ ਕਿਵੇਂ ਵੇਖਦੇ ਹੋ? ਕਿਉਂਕਿ ਉਸ ਵੇਲੇ ਦੇ ਵਿੱਚ ਜੋ ਅ, ਮਾਹੌਲ ਸਰਕਾਰਾਂ ਨੇ ਅ, ਬਣਾਇਆ ਸੀਗਾ, ਜੋ ਅ, ਸਿੱਖਾਂ ਦੀ ਜੋ ਸ਼ਹਾਦਤ ਹੋਈ ਸੀਗੀ, ਤਾਂ ਕਿਵੇਂ ਵੇਖਦੇ ਹੋ ਸਰ ਇਹ ਚੀਜ਼?
ਦੇਖੋ, ਇਹ ਇਹ ਇਸ ਦੇਸ਼ ਦੀ ਜਿਹੜੀ ਲੋਕਤੰਤਰ ਆ, ਉਹ ਤੇ ਬਹੁਤ ਵੱਡਾ ਇੱਕ ਧੱਬਾ ਵਾ। ਜੇ ਜੇ ਦੇਸ਼ ਦੀ ਆਜ਼ਾਦੀ ਇਹ ਨੂੰ ਤੇ ਵੱਡਾ ਰੋਲ ਅਦਾ ਅਦਾ ਕਰਨ ਵਾਲੇ ਤੇ ਇਸ ਦੇਸ਼ ਦੇ ਧਰਮ ਦੇ ਵਾਸਤੇ ਆਪਣੀਆਂ ਕੁਰਬਾਨੀਆਂ ਕਰਨ ਵਾਲੇ, ਉਹਨਾਂ ਦੇ ਧਾਰਮਿਕ ਸਥਾਨ ਦੇ ਉੱਤੇ ਤੁਸੀਂ ਇਸ ਤਰ੍ਹਾਂ ਦਾ ਹਮਲਾ ਕਰੋਗੇ, ਉਹ ਵੀ ਹਮਲਾ ਕੋਈ ਡਾਂਗਾ ਸੋਟੀਆਂ ਨਾਲ ਨਹੀਂ ਆ, ਉਹ ਵੀ ਹਮਲਾ ਦੇਸ਼ ਦੀ ਬਾਰਡਰ ਤੇ ਖੜੇ ਟੈਂਕ ਤੇ ਤੋਪ ਜਿਹੜੇ ਲਿਆ ਕੇ ਚਾੜ ਕੇ ਤੁਸੀਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰੋਗੇ। ਸੋ ਇਹ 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 ਤਾਂ ਆਪਣੇ ਆਪ ਦੇ ਵਿੱਚ ਇੱਕ ਇਸ ਦੇਸ਼ ਦੀ ਲੋਕਤੰਤਰ ਤੇ ਇੱਕ ਵੱਡਾ ਕਲੰਕ ਹੈ, ਜਿਹਨੂੰ ਅੱਜ ਤੱਕ ਧੋਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਸਭ ਤੋਂ ਵੱਡਾ ਅਫਸੋਸ ਇਸ ਗੱਲ ਦਾ ਕਿ ਉਹਨੂੰ ਧੋਣ ਦੀ ਕੋਸ਼ਿਸ਼ ਨਹੀਂ ਹੈ, ਜੇ ਗਲਤੀ ਹੋਈ ਆ ਤੇ ਉਹਨੂੰ ਸੁਧਾਰਨ ਦੀ ਕੋਸ਼ਿਸ਼ ਨਹੀਂ ਕੀਤੀ ਜੀ, ਕਿਉਂਕਿ ਸਿੱਖ ਦੀ ਇੱਕ ਮਾਨਸਿਕਤਾ ਵਾ, ਸਿੱਖ ਕਿਸੇ ਦੇ ਜ਼ੁਲਮ ਨਹੀਂ ਕਰਦਾ, ਸਿੱਖ ਵਿਸ਼ੇਸ਼ ਕਰਕੇ ਕਿਸੇ ਧਰਮ ਦੇ ਖਿਲਾਫ ਨਹੀਂ ਲੜਦਾ, ਸਿੱਖ ਕਿਸੇ ਦੇ ਰੱਬ ਦਾ, ਕਿਸੇ ਵੀ ਰੱਬ ਦੇ ਮੰਦਰ ਨੂੰ ਢਾਉਂਦਾ ਨਹੀਂ। ਪਰ ਜਿਹੜਾ ਕੁਛ ਇਹ ਵਾਪਰਿਆ, ਇਹ ਬਹੁਤ ਮਾੜਾ ਕਾਰਾ ਸੀ ਤੇ ਇਹ ਸਿੱਖਾਂ ਦੇ ਇਤਿਹਾਸ ਦੇ ਅੰਦਰ ਜੁੜੀ ਇੱਕ ਘਟਨਾ ਵਾ। ਤੇ ਇਹ ਗੱਲ ਇਹ ਗੱਲ ਮਾਣ ਨਾਲ ਕਹੀ ਜਾ ਸਕਦੀ ਆ ਕਿ ਸਿੱਖ ਜਿਹੜਾ ਵਾ ਉਹ ਆਪਣੇ ਗੁਰੂਆਂ ਦੇ ਧਾਰਮਿਕ ਸਥਾਨ, ਗੁਰੂ ਵਾਸਤੇ ਜਿਹੜਾ ਸਿਰ ਵੀ ਤਲੀ ਤੇ ਰੱਖਦਾ। ਬਾਬਾ ਦੀਪ ਸਿੰਘ ਜੀ ਦੇ ਜਿਹੜੀ ਉਹ ਪਿਰਤ ਤੋਰੀ ਆ, ਉਸ ਪਿਰਤ ਨੂੰ ਅੱਗੇ ਵਧਾਉਂਦਿਆਂ ਬਾਬਾ ਗੁਰਬਖਸ਼ ਸਿੰਘ ਹੋਣਾ ਨੇ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੇ, ਸਭ ਨੇ ਇਸ ਸਮੇਂ 'ਚ ਜਿਹੜਾ ਉਹ ਫਰਜ਼ ਅਦਾ ਕੀਤਾ, ਉਦੋਂ ਸ਼ਹਾਦਤਾਂ ਪ੍ਰਾਪਤ ਕੀਤੀਆਂ, ਉਹ ਸਿੱਖਾਂ ਦਾ ਸੁਨਹਿਰੀ ਇਤਿਹਾਸ ਦਾ ਸੁਨਹਿਰੀ ਪੰਨਾ।
ਗਰੇਵਾਲ ਸਾਹਿਬ, ਤੁਸੀਂ ਉਸ ਵੇਲੇ ਦੇ ਇੱਕ ਕਹਿ ਸਕਦੇ ਕਿ ਗਵਾਹ ਵੀ ਹੋ, ਕਿਉਂਕਿ ਤੁਸੀਂ ਵੀ ਉਹ ਸਮਾਂ ਸਾਰਾ ਹੰਢਾਇਆ, ਦੇਖਿਆ, ਤਾਂ ਉਸ ਵੇਲੇ ਕੀ ਹਾਲਾਤ ਕੀ ਸਨ? ਕਿਉਂਕਿ ਅ, ਜਿਸ ਤਰੀਕੇ ਨਾਲ ਜੋ ਜੋ ਆਪਾਂ ਕਹਿ ਸਕਦੇ ਸਾਡੀ ਜਿਹੜੀ ਪੀੜ੍ਹੀ ਆ, ਉਸ ਤੋਂ ਬਾਅਦ ਦੀ ਪੀੜ੍ਹੀ ਜਿਨ੍ਹਾਂ ਨੂੰ ਨਹੀਂ ਪਤਾ ਉਸ ਸਮੇਂ ਦਾ ਕੀ ਦੁੱਖ ਜੋ ਸਰਕਾਰਾਂ ਨੇ ਟੈਂਕਰ ਤੋਪਾਂ ਦੇ ਨਾਲ ਜਿਸ ਤਰੀਕੇ ਦਾ ਹਾਲਾਤ ਬਣਾਏ ਸੀ, ਤਾਂ ਉਸ ਵੇਲੇ ਕੀ ਹਾਲਾਤ ਕੀ ਸਨ?
ਇਹ ਹਾਲਾਤ ਤਾਂ ਬਹੁਤ ਮਾੜੇ ਸੀ, ਉਹ ਤਾਂ ਬਹੁਤ ਵਾਰੀ ਬਿਆਨ ਹੋ ਚੁੱਕੇ ਨੇ। ਹਾਲਾਤ ਇਸ ਤਰ੍ਹਾਂ ਦੇ ਸੀਗੇ ਕਿ ਇਹ ਜਿਹੜਾ ਦਰਬਾਰ ਸਾਹਿਬ ਆ, ਇੱਕ ਵੱਖਰੇ ਦੇਸ਼ ਵਾਂਗ ਸੀ, ਇੱਥੇ ਨਾ ਕੋਈ ਆ ਸਕਦਾ ਸੀ ਨਾ ਕੋਈ ਜਾ ਸਕਦਾ ਸੀ। ਸੋ ਇਹਦੇ ਤੇ ਇੱਥੇ ਟੈਂਕ ਤੇ ਤੋਪ ਚਾੜ੍ਹ ਕੇ ਲੜਾਈ ਕਰਨੀ, ਢਾਉਣਾ, ਇਹਦਾ ਆਪਣੇ ਆਪ ਦੇ ਵਿੱਚ ਬਹੁਤ ਮਾੜਾ ਮੰਜ਼ਰ ਸੀਗਾ। ਗੋਲੀਆਂ ਦੀ ਤਾਂ ਹਨੇਰੀ ਵਵਾਈ, ਬੰਬ ਚੱਲੇ, ਸਭ ਕੁਝ ਹੋਇਆ, ਪਰ ਟੈਂਕ ਤੋਪ ਚਾੜ੍ਹ ਕੇ ਇਹ ਹਾਲਾਤ ਪੈਦਾ ਕਰ ਦਿੱਤੇ ਜਾਣਗੇ ਸੀ। ਇਹ ਤਾਂ ਉਹਨਾਂ ਦੀ ਜਿਹੜੀ ਆ ਜਿਹੜੀ ਇੱਕ ਗੁਲਾਮ ਮਾਨਸਿਕਤਾ ਸੀ, ਜਿਹਨੇ ਸੋਚਿਆ ਕਿ ਸ਼ਾਇਦ ਸਿੱਖਾਂ ਦੇ ਅਕਾਲ ਤਖਤ ਨੂੰ ਢਾਹ ਕੇ ਅਸੀਂ ਸਿੱਖਾਂ ਦੇ ਸਿਧਾਂਤ ਨੂੰ ਖਤਮ ਕਰ ਦਿਆਂਗੇ। ਪਰ ਇਹ ਚੀਜ਼ ਨਾ ਪਹਿਲਾਂ ਵਾਪਰੀ ਹੈ, ਨਾ ਅੱਜ ਵਾਪਰੀ ਹੈ, ਨਾ ਗਾਂਹ ਆਉਣ ਵਾਲੇ ਸਮੇਂ 'ਚ ਵਾਪਰਨੀ ਆ। ਜਿਹੜਿਆਂ ਜਿਨ੍ਹਾਂ ਨੇ ਇਹ ਹੱਲ ਹਮਲਾ ਕੀਤਾ, ਉਹਨਾਂ ਨੇ ਇਸ ਦਾ ਖਮਿਆਜਾ ਭੁਗਤਿਆ। ਸਿੱਖਾਂ ਦਾ ਇਤਿਹਾਸ ਜਿਉਂਦਾ ਇਤਿਹਾਸ ਆ, ਜਿਹੜਾ ਆਪਣੇ ਆਪ ਦੇ ਵਿੱਚ ਕਦੇ ਕਿਸੇ ਨੂੰ ਮਾਫ ਨਹੀਂ ਕਰਦਾ ਤੇ ਪਰ ਕਿਸੇ ਤੇ ਜ਼ਬਰ ਤੇ ਜ਼ੁਲਮ ਕਦੇ ਕਰਦਾ ਨਹੀਂ, ਸਹਿੰਦਾ ਨਹੀਂ ਤੇ ਸਹਿਣ ਦੀ ਜਿਵੇਂ ਕਹਿੰਦੇ ਮਾਨਸਿਕਤਾ ਰੱਖਦਾ ਨਹੀਂ।
ਗਰੇਵਾਲ ਸਾਹਿਬ, ਚਾਲੀ ਸਾਲ ਤੋਂ ਵੱਧ ਦਾ ਸਮਾਂ ਜੇ ਆਪਾਂ ਕਹਿ ਲਈਏ ਤਾਂ ਹੋ ਚੁੱਕਾ ਹੈ, ਤਾਂ ਹਜੇ ਤੱਕ ਵੀ ਕੋਈ ਇਨਸਾਫ ਜੋ ਸਿੱਖਾਂ ਨੂੰ ਨਹੀਂ ਮਿਲਿਆ, ਤਾਂ ਜੇਕਰ ਕੋਈ ਆਵਾਜ਼ ਚੁੱਕਦਾ ਵੀ ਆ ਤਾਂ ਉਸ ਦੀ ਆਵਾਜ਼ ਦਬਾ ਦਿੱਤੀ ਜਾਂਦੀ ਹੈ। ਸਮੇਂ ਦੀਆਂ ਸਰਕਾਰਾਂ ਦੀ ਵੀ ਗੱਲ ਕਰ ਲਈਏ ਤਾਂ ਜਿਸ ਤਰੀਕੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਵੀ ਨਹੀਂ ਹੋ ਰਹੀ, ਅਕਸਰ ਜੋ ਵਿਧਾਨ ਸਭਾ ਜਾਂ ਲੋਕ ਸਭਾ ਸਾਰੇ ਥਾਂ ਤੇ ਗੱਲ ਹੁੰਦੀ ਹੈ, ਆਵਾਜ਼ਾਂ ਚੁੱਕੀਆਂ ਜਾਂਦੀਆਂ ਨੇ, ਪਰ ਉਸ ਆਵਾਜ਼ ਨੂੰ ਦਬਾ ਦਿੱਤਾ ਜਾਂਦਾ।
ਦੇਖੋ, ਇਹ ਦੇਸ਼ ਦੀ ਮਾਨਸਿਕਤਾ ਬਹੁਤ ਮਾੜੀ ਆ। ਅਸੀਂ ਇਹ ਸਮਝਦੇ ਹਾਂ ਕਿ ਇਸ ਦੇਸ਼ ਇਹ ਦੇਸ਼ ਜਿਹੜਾ ਗੁਲਾਮੀ ਵੱਲ ਵਧ ਰਿਹਾ, ਭਾਵੇਂ ਕਿ ਇਹ ਦੇਸ਼ ਦੇ ਲੀਡਰ ਕਹਿੰਦੇ ਆ ਕਿ ਅਸੀਂ ਦੁਨੀਆ 'ਚ ਵੱਡੀ ਸ਼ਕਤੀ ਬਣ ਜਾ ਰਹੇ ਹਾਂ, ਗੁਲਾਮੀ ਵੱਲ ਇਸ ਕਰਕੇ ਵਧ ਰਿਹਾ ਕਿ ਜਿਹੜੇ ਟਾਹਣੇ ਤੇ ਬੈਠੇ ਆ, ਜਿਹੜਾ ਤਣਾ ਵਾ, ਉਸ ਤਣੇ ਨੂੰ ਵੱਢ ਰਹੇ ਨੇ। ਉਸ ਨੂੰ ਵੱਢਣ ਦੇ ਨਾਲ ਦੇਸ਼ ਨੂੰ ਆਉਣ ਵਾਲੇ ਸਮੇਂ 'ਚ ਖਤਰਾ ਪੈਦਾ ਹੋਊਗਾ। ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ, ਜਿਹੜੇ ਦੇਸ਼ ਆਜ਼ਾਦ ਕਰਾਉਣ ਕਰਾ ਕੇ ਅੱਜ ਵੀ ਸਿਰ ਦੇ ਰਹੇ ਨੇ ਸਰਹੱਦਾਂ ਤੇ, ਜੇ ਤੁਸੀਂ ਉਹਨਾਂ ਨੂੰ ਆਪਣੇ ਨਾਲੋਂ ਵੱਖ ਕਰਦੇ ਹੋ, ਉਹਨਾਂ ਦੇ ਮਨ ਦੇ ਉੱਤੇ ਇੱਕ ਠੇਸ ਪਹੁੰਚਦੇ ਹੋ, ਉਹਨਾਂ ਦੇ ਧਰਮ ਦੇ ਉੱਤੇ ਹਮਲਾ ਕਰਦੇ ਹੋ, ਤਾਂ ਫਿਰ ਉਹ ਮਾਨਸਿਕਤਾ ਕਿੰਨੀ ਕੁ ਦੇਰ ਜਿਹੜੀ ਆ ਉਹ ਤੁਹਾਡੇ ਲਈ ਦੇਸ਼ ਕਹਿੰਦੇ ਹੁੰਦੇ ਆ ਦੇਸ਼ ਪ੍ਰਸਤੀ ਲਈ ਕਿੰਨੀ ਕੁ ਦੇਰ ਜੁੜੀ ਰਹੇਗੀ। ਸੋ ਇਹ ਦੇਸ਼ ਦੀ ਮਾੜੀ ਕਿਸਮਤ ਆ ਕਿ ਉਹ ਇਸ ਤਰ੍ਹਾਂ ਦੀ ਗੱਲ ਕਰ ਰਹੇ ਨੇ। ਸਿੱਖ ਆਪਣੇ ਹੱਕਾਂ ਦੀ ਗੱਲ ਕਰਦਾ, ਸਿੱਖ ਮਾਫੀ ਨਹੀਂ ਮੰਗਦਾ, ਸਿੱਖ ਕਦੇ ਭੀਖ ਨਹੀਂ ਮੰਗਦਾ, ਸਿੱਖ ਤਾਂ ਆਪਣੇ ਹੱਕਾਂ ਦੀ ਗੱਲ ਕਰ ਰਿਹਾ।
ਕੀ ਲੱਗਦਾ ਕਿ ਇਹਨਾਂ ਸਰਕਾਰਾਂ ਤੋਂ ਜੋ ਇਨਸਾਫ ਸਿੱਖ ਕੌਮ ਲੈ ਪਾਊਗੀ? ਕਿਉਂਕਿ ਜਿਸ ਤਰੀਕੇ ਦਾ ਵਤੀਰਾ ਜੋ ਕੇਂਦਰ ਦੀ ਸਰਕਾਰ ਦਾ ਹੈਗਾ ਆ ਬੰਦੀ ਸਿੰਘਾਂ ਨੂੰ ਲੈ ਕੇ, ਪਿਛਲੇ ਸਮੇਂ ਦੇ ਵਿੱਚ ਵੇਖਣ ਨੂੰ ਮਿਲਿਆ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾ ਨੂੰ ਲੈ ਕੇ ਜੋ ਬਿਆਨ ਕੇਂਦਰ ਦੀ ਸਰਕਾਰ ਵੱਲੋਂ ਦਿੱਤੇ ਗਏ, ਤਾਂ ਕੀ ਲੱਗਦਾ ਕਿ ਇਹਨਾਂ ਦੀ ਮਨਸ਼ਾ ਜਾਪਦੀ ਕਿ ਆਉਣ ਵਾਲੇ ਸਮੇਂ 'ਚ
ਜਦੋਂ ਸੱਤਾ ਤੇ ਬੈਠੇ ਜਿਹੜੇ ਆ ਉਹ ਰੱਬ ਨੂੰ ਭੁੱਲ ਜਾਣ ਤੇ ਹੰਕਾਰ ਦੇ ਦੇ ਗੁਲਤਾਨ ਵਿੱਚ ਆ ਕੇ ਉਹ ਆਪਣੇ ਸਿਧਾਂਤਾਂ ਨੂੰ ਭੁੱਲ ਜਾਣ, ਤਾਂ ਫਿਰ ਉਹਨਾਂ ਉਸ ਉਹ ਰਾਜੇ ਜਿਹੜੇ ਆ ਬਾਹਲੀ ਦੇਰ ਰਾਜ ਨਹੀਂ ਕਰ ਸਕਦੇ। ਉਹ ਇਹ ਇਹ ਹਾਲਾਤ ਇੰਦਰਾ ਨੂੰ ਵੀ ਇਹੀ ਸੀ ਤੇ ਅੱਜ ਦੇ ਲੋਕਾਂ ਨੂੰ ਵੀ ਇਹੋ ਹਾਲਾਤ ਨੇ।
ਜੀ। ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਭਾਈ Gurcharan Singh Grewal ਜੀ, ਤਾਂ ਉਹਨਾਂ ਵੱਲੋਂ ਸਾਫ਼ ਤੌਰ ਦੇ ਉੱਤੇ ਜੋ ਗੱਲ ਕੀਤੀ ਗਈ ਹੈ, ਜਿਹੜੀ ਇੱਕ ਅੱਜ ਸ਼ਹੀਦਾਂ ਨੂੰ ਜੋ ਜੂਨ ਉੱਨੀ ਸੌ ਚੁਰਾਸੀ ਆਪਰੇਸ਼ਨ ਬਲੂ ਸਟਾਰ ਦੌਰਾਨ ਸ਼ਹੀਦ ਹੋਏ ਸਿੰਘ ਨੇ, ਉਹਨਾਂ ਨੂੰ ਯਾਦਗਾਰ ਇੱਕ ਜਿਹੜੀ ਗੈਲਰੀ ਤਿਆਰ ਕੀਤੀ ਗਈ ਹੈ। ਤੇ ਇਸ ਦੌਰਾਨ ਕਿਉਂਕਿ ਜੋ ਹਾਲਾਤ ਉਸ ਵੇਲੇ ਦੀਆਂ ਸਰਕਾਰਾਂ ਨੇ ਬਣਾਏ ਸਨ, ਤਾਂ ਉਸ ਤੋਂ ਬਾਅਦ ਇਹ ਜੋ ਗੈਲਰੀ ਦੇ ਵਿੱਚ ਇਕੱਲੇ ਇਕੱਲੇ ਜੋ ਸ਼ਹੀਦ ਸਿੰਘ ਹੈਗੇ ਨੇ ਉਹਨਾਂ ਦੀ ਤਸਵੀਰਾਂ ਲਗਾ ਕੇ ਉਹਨਾਂ ਨੂੰ ਯਾਦ ਕੀਤਾ ਗਿਆ। ਤਾਂ ਉਹਨਾਂ ਵੱਲੋਂ ਇਹ ਵੀ ਗੱਲ ਕੀਤੀ ਗਈ ਕਿ ਜਿਹੜੇ ਸਰਕਾਰਾਂ ਜੋ ਸਿੱਖ ਕੌਮ ਨੂੰ ਇਨਸਾਫ ਨਹੀਂ ਦੇ ਪਾ ਰਹੀਆਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਨ- ਅ, ਜੋ ਪਰ- ਅ, ਪਹਿਲੀ ਸਰਕਾਰ ਦੀ ਗੱਲ ਕਰ ਲਈ ਜਾਂ ਹੁਣ ਸਰਕਾਰ ਦੀ ਗੱਲ ਕਰ ਲਈ, ਤਾਂ ਸਿੱਖ ਕੌਮ ਆਪਣਾ ਅ, ਜੋ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਜਿਹੜੇ ਸ਼ਹੀਦ ਸਿੰਘ ਹੈਗੇ ਉਹਨਾਂ ਨੂੰ ਇਨਸਾਫ ਦਵਾ ਕੇ ਰਹੇਗੀ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।